ਲੋਕਾਂ ਦੇ ਨਾਲ ਰਹਿਣਾ ਪੈਂਦਾ, ਮਿੰਨਤਾਂ ਕਰਨੀਆਂ ਪੈਂਦੀਆਂ, ਉਹ ਉਹਨਾਂ ਤੋਂ ਪੈਸੇ ਐਕਸਟਰਾ ਚਾਰਜ ਕਰਦੇ ਆ ਵੀ ਖਾਣਾ ਬਣਾ ਕੇ ਦੇਣ ਦਾ। ਪਰ ਇਹ ਬਹੁਤ ਚੰਗੀ ਗੱਲ ਆ ਵੀ ਜੇ ਤੁਸੀਂ ਹੁਣੇ ਸਿੱਖੋਗੇ ਨਾ, ਐਟਲੀਸਟ ਬੇਟਾ ਕੱਲ ਨੂੰ ਤੁਸੀਂ ਆਪਦੀ ਰੋਟੀ ਬਣਾ ਕੇ ਜਿਹੜੀ ਹੈ ਨਾ ਖਾ ਸਕੋਗੇ।
ਉਹ ਤਾਂ ਆਪਦੀ ਪਕਾ ਕੇ ਹੀ ਖਾਣੀ ਪੈਣੀ ਪੁੱਤ, ਮੁੱਲ ਦੀ ਨਾ ਕਿੰਨਾ ਕੁ ਚਿਰ ਕਰਦੇ।
ਮੈਨੂੰ ਆ ਪੇੜੇ ਬਣਾਉਣੇ ਤੇ ਰੋਟੀ ਵੇਲਣੀ ਤੇ ਆਹ ਚੂਨਾ ਕਰਨਾ ਹੁੰਦਾ ਵਾ ਬਸ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਆ ਸਭ ਤੋਂ ਪਹਿਲਾਂ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਕੱਲ ਬਲੌਗ ਨਹੀਂ ਪਾ ਸਕੇ due to some personal reason. ਤੇ ਅੱਜ ਦਾ ਜਿਹੜਾ ਬਲੌਗ ਆ ਬਹੁਤ ਹੀ ਵਧੀਆ ਤੇ ਐਜੂਕੇਸ਼ਨਲ ਆ। ਪ੍ਰਭਨੂਰ ਨੂੰ ਆਪਣੀ ਨਾਨੀ ਤੋਂ ਤੇ ਆਪਣੀ ਮੰਮਾ ਤੋਂ ਬਹੁਤ ਸਾਰੀਆਂ ਸਿੱਖਿਆਵਾਂ ਮਿਲੀਆਂ ਨੇ ਤੇ ਅੱਜ ਇਹਨੇ ਬਣਾਉਣੀ ਸਿੱਖੀ ਹੈ ਚਾਹ ਤੇ ਰੋਟੀ ਬਣਾਉਣੀ ਸਿੱਖੀ ਆ। ਸੋ ਤੇ ਨਾਲ ਦੀ ਨਾਲ ਇਹਨੂੰ ਮਿਲੇ ਆ ਲਾਈਫ ਲਰਨਿੰਗ ਦੇ ਲੈਸਨ, ਹਨਾ?
ਲੈਸਨ।
ਸੋ ਪਲੀਜ਼ ਅੱਜ ਦਾ ਵਲੌਗ ਦੇਖ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਦਾਂ ਦਾ ਲੱਗਿਆ। ਤੇ ਚਲੋ ਦੇਖਦੇ ਹਾਂ ਆਪਾਂ ਅੱਗੇ ਵਲੌਗ। ਗੈਸ ਔਨ ਕਰਨ ਲੱਗਾ ਭਰਾ?
ਹਾਂਜੀ।
ਕੀ ਬਣਾਉਣ ਲੱਗਾ?
ਚਾय।
ਚਾਹ?
ਹਮ।
ਚਾਹ ਕਿਹੜੀ?
ਚਾਹ ਜਿਹੜੀ ਹੁੰਦੀ ਉਹ ਵਾਲੀ ਚਾਹ।
ਕਿਹਦੇ ਵਾਸਤੇ ਬਣਾਉਣ ਲੱਗਾ?
ਸਾਰਿਆਂ ਵਾਸਤੇ।
ਅੱਛਾ, ਤੇ ਹੁਣ ਇਹਦੇ ਚ ਕੀ ਕੀ ਪਾਏਗਾ?
ਇਹ 'ਚ ਮੈਂ ਪਹਿਲਾਂ ਤਾਂ ਪਾਉਂਗੀ ਕੀ ਹੁੰਦਾ ਪੱਤੀ, ਫਿਰ ਮੈਂ ਲੌਂਗ ਤੇ ਇਲਾਇਚੀ ਨੂੰ ਕੁੱਟੂੰਗੀ ਇਹਦੇ 'ਚ।
ਹੂੰ। ਹੂੰ। ਹੂੰ।
ਉਹਨੂੰ ਕੁੱਟ ਕੇ ਫਿਰ ਮੈਂ ਪਾ ਦੂੰ, ਫਿਰ ਇਹਨੂੰ ਬਾ- ਉਹ ਕੀ ਹੁੰਦਾ ਵਾ,
ਚਲ ਪਾ ਨਾਲ ਦੀ ਨਾਲ, ਮੈਂ ਵੀ ਦੇਖਾਂ।
ਕੱਢ ਕੇ ਤਾਂ ਦੋ, ਮੇਰਾ ਕੱਦ ਨਿੱਕਾ ਵਾ, ਤੁਹਾਨੂੰ ਵੀ ਤਾਂ ਪਤਾ ਹੀ ਆ। ਪੰਜ ਪੰਜ ਪਾਉਣੀਆਂ ਲੌਂਗ। ਆ ਕੀ ਆ? ਲਾਚੀ ਹਨਾ? ਪੰਜ, ਵਨ ਟੂ।
ਪੰਜ ਲਾਚੀਆਂ ਜ਼ਿਆਦਾ ਨਹੀਂ ਹੋ ਜਾਣਗੀਆਂ? ਦੋ ਤਿੰਨ ਪਾ ਲਾ।
ਨਹੀਂ, ਜ਼ਿਆਦੀਆਂ ਨਹੀਂ, ਇੰਨੀਆਂ ਹੀ ਪਾਈ ਦੀਆਂ ਹੁੰਦੀਆਂ ਨੇ ਜੇ ਵਾਵਾ ਸਾਰੀ ਚਾਹ ਬਣਾ।
ਜ਼ਿਆਦਾ ਹੋ ਜਾਣੀਆਂ, ਇੰਨੀਆਂ ਲਾਚੀਆਂ ਪੀ ਕੇ ਕਿੱਥੇ ਜਾਣਾ ਤੂੰ? ਦੋ ਲਾਚੀਆਂ ਪਾ ਲਾ, ਦੋ ਲਾਚੀਆਂ ਥੋੜੀਆਂ।
ਨਹੀਂ ਨਾਨੀ, ਮੈਂ ਅੱਜ ਵੀ ਚਾਰ ਲਾ ਚਾਰ ਪੰਜ ਹੀ ਪਾਈਆਂ।
ਤੇ ਫਿਰ ਇੰਨੀਆਂ ਇੰਨੀਆਂ ਤੂੰ ਤਾਂ ਫਿਰ ਊਂ ਹੀ ਕਮਾ ਮਕਾ ਦੇਂਗੀ, ਗਿਣਾਂਗੀ।
ਨਹੀਂ ਮ- ਨਹੀਂ ਮਕਾਉਂਦੀ।
ਇਹ ਥੋੜੀ ਆ ਵੀ ਹੁਣ ਇੰਡੀਆ ਥੋੜਾ ਵਾ ਇਹ।
इसका भी कुछ तो करो, इसको गर्म कर दो आज।
ਮੰਮਾ ਵੀ ਪੰਜ ਪਾਉਂਦੇ ਹੁੰਦੇ ਆ।
गरम करके खाते हो रोज।
ਪੱਤੀ ਤਾਂ ਕੱਢ ਦੋ ਹੋਰ।
वहाँ घर आ गए।
ਕਬੂਤਰ ਆ ਇੱਧਰ ਵੀ ਆ ਗਏ, ਦੋ ਤਿੰਨ ਆ ਗਏ।
हाँ, तो फिर अभी बाकी क्या जाएगा?
ਪੱਤੀ ਦਾ ਇੱਕ ਚਮਚਾ ਪਾਉਣਾ ਹਨਾ?
वो नसीब बोलता ना, क्या वो क्या है वो गाना,
ਪੁੱਛ ਰਹੀ, ਦੱਸ ਰਹੀ ਹਾਂ।
ਦੱਸ ਰਹੀ ਹਾਂ। ਉਹ ਥੋੜਾ ਜਿਹਾ ਹਲੇ
दाने दाने पे लिखा है खाने वाले
दाने दाने पे लिखा है तुम्हारा नाम, खाने वाले का नाम।
ਫਸਟ ਐਕਸਪੀਰੀਅੰਸ ਆ, ਥੋੜਾ ਜਿਹਾ ਪਤਾ ਨਹੀਂ ਹੁੰਦਾ ਮੈਨੂੰ। ਫਸਟ ਐਕਸਪੀਰੀਅੰਸ ਆ ਮੇਰਾ।
एक कां भी आया था, कां,
हम्म।
ਬੰਦ ਕਰ ਦੋ।
कौआ,
हाँ।
ਰੱਖ ਦੋ।
कौआ भी आया था।
अच्छा।
ਚਲੋ ਹੋ ਗਿਆ।
काला काला सा,
काला काला कौवा।
काला कौआ, काले कौए से ना कर।
ਹੁੰਦਾ ਹੀ ਨਹੀਂ ਪਿਆ।
ਕਾਂ ਕਾਂ ਦੀ ਆਵਾਜ਼ ਸੁਣੀ ਆ ਜਿਵੇਂ ਜਵਾਕ ਰੋ ਉਹ ਰੋਂਦਾ ਹੁੰਦਾ?
ਖਾਣੇ ਤਾਂ ਬਾਹਰ ਨਿਕਲੀ ਜਾਂਦਾ।
ਕਾਂ ਦੀ ਆਵਾਜ਼ ਸੁਣੀ? ਬੋਲਿਆ ਨਹੀਂ?
ਫੜ।
नहीं, आवाज नहीं सुनी।
ਬੋਲਦੇ ਆਏ ਆ ਕਾਂ ਇੱਥੇ ਜਿਵੇਂ ਜਵਾਕ ਰੋਂਦਾ ਹੁੰਦਾ, ਜਵਾਕ ਬੋਲਦਾ
अभी इंटरनेट नहीं है राउटर को अभी।
ਹੋ ਗਿਆ। ਹੁਣ ਪਹਿਲਾਂ ਆਪਾਂ ਇਹਨੂੰ ਬੋਇਲ ਹੋਣ ਦੇਣਾ, ਠੀਕ ਆ?
इसको बंद करके उधर चलाओ।
किया किया चालू किया बंद।
ਪਹਿਲਾਂ ਇਹਨੂੰ ਉਬਾਲਾ ਜਾਏ, ਫਿਰ ਆਪਾਂ ਪਾਵਾਂਗੇ
नहीं चला।
रात में चालू होगा,
ਦੁੱਧ
हैं?
रात में चालू होगा।
ਤੇ ਫਿਰ ਆਪਾਂ ਪਾਵਾਂਗੇ ਚੀਨੀ।
रात में चालू होगा।
ਮੰਮਾ ਜੀ, ਹੁਣ ਮੈਂ ਦੁੱਧ ਪਾਉਣ ਲੱਗੀ ਆ ਕਿਉਂਕਿ ਉਹਨੂੰ ਬੋਇਲ ਹੋ ਗਿਆ ਨਾ,
ये लोग मेरे से आगे।
आओ पीछे।
ਬਹੁਤ ਜ਼ਿਆਦਾ ਬੋਇਲ ਹੋ ਗਿਆ। ਹੁਣ ਮੈਂ ਦੁੱਧ ਪਾਉਣ ਲੱਗੀ ਆ, ਜਿੰਨਾ ਮੈਨੂੰ ਲੱਗਦਾ ਮੈਂ ਉਨਾ ਹੀ ਪਾਉਣਾ।
एकम
ਆਪਾਂ ਕਿੰਨੇ ਜ਼ਿਆਦਾ ਆ ਹਨਾ, ਬਹੁਤ ਜਾਣੇ ਆ ਨਾ।
आलू पकड़ा दो इधर इधर बाहर में।
ਵੇਖੋ,
ਹੂੰ
तू किधर ला दो?
ਜਿੰਨਾ ਮੈਨੂੰ ਲੱਗਦਾ ਮੈਂ ਉਨਾ ਪਾਣਾ।
ਠੀਕ ਹੈ।
ਆਪਾਂ ਚਾਹ ਥੋੜੀ ਜਿਹੀ ਬਣਾਈ ਪਹਿਲਾਂ ਟੇਸਟ, ਫਿਰ ਆਪ ਰੱਖਿਓ ਫਰਿੱਜ। ਮੁੰਡੇ ਨੂੰ ਉੱਤੇ ਆ
ਦੋ ਦੁਬਾਰਾ ਸ਼ੁਰੂ।
ਆ ਚਾਹ ਬਣ ਆਪ ਚਾਹ ਬਣ ਗਈ ਆ, ਥੋੜਾ ਜਿਹਾ ਉੱਤੇ ਆ ਲਓ। ਆਸ਼, ਆਪਣੀ ਹੁਣ ਚਾਹ ਬਣ ਗਈ ਆ। ਇਹਨੂੰ ਪਾਉਣਾ ਆਪਾਂ ਜੱਗ ਲਾ ਕੇ ਦਿਓ। ਜੱਗ ਉੱਤੇ ਆ ਨਾ, ਫਿਰ ਮੇਰੀ ਹਾਈਟ ਛੋਟੀ ਆ। ਹੁਣ ਨਾ ਪੌਣੀ ਅਸਮਾਨ ਦਾ ਆ ਉੱਤੇ ਰੱਖ ਦੋ। ਮੈਨੂੰ ਨਾ ਬੜੇ ਧਿਆਨ ਨਾਲ ਪਾਉਣਾ ਪੈਣਾ।
ये सब खिड़की का फोटो निकाल के मतलब ही नहीं, क्योंकि सब में गंदगी है ही।
निकालनी पड़ेगी।
हाँ मतलब वो तुमको पता है।
ਚਾਹ ਪਾ ਲਈ ਤੇ ਹੁਣ ਮੈਂ ਉੱਥੇ ਲੈ ਕੇ ਚੱਲੀ ਪੌਣੀ। ਹੁਣ ਮੈਂ ਚਾਹ ਉੱਥੇ ਲੈ ਕੇ ਚੱਲੀ। ਗਲਾਸ ਲੈ, ਮੈਂ ਆਪਦਾ ਵਾਲਾ ਗਲਾਸ।
ਹਾਂਜੀ ਪ੍ਰਭਨੂਰ, ਫਿਰ ਬਣ ਗਈ ਤੁਹਾਡੀ ਚਾਹ?
ਹਾਂਜੀ।
Very good. ਪਰ ਫਿਰ ਵੀ ਤੈਨੂੰ ਮੈਂ ਇੱਕ ਗੱਲ ਕਰਾਂ, ਮੈਂ ਬਹੁਤ ਖੁਸ਼ ਹਾਂ ਕਿ ਤੈਨੂੰ ਚਾਹ ਬਣਾਉਣੀ ਆ ਗਈ। ਤੇ ਇੱਕ ਗੱਲ ਕਵਾਂ ਪੁੱਤ ਤੈਨੂੰ, ਤੂੰ ਨੌਵਾਂ ਸਾਲਾਂ ਦੀ ਹੋ ਕੇ ਸਿੱਖੀ, ਤੇਰੀ ਮਾਂ ਨੇ ਸੱਤਾਂ ਸਾਲਾਂ ਦੀ ਨਹੀਂ ਸਿੱਖੀ ਸੀ।
ਤੇ ਉਹ ਫਿਰ ਕੀ ਹੋ ਗਿਆ ਵਾ, ਸਾਡੇ ਮਤਲਬ ਦੁਨੀਆ ਐਡਵਾਂਸ ਆ, ਅੱਜ ਕੱਲ੍ਹ ਦੇ ਤਾਂ ਬੱਚੇ ਉਹ ਵੀ ਨਹੀਂ ਸਿੱਖਦੇ।
ਹਾਂ ਠੀਕ ਆ, ਇਹ ਗੱਲ ਮੈਂ ਤੇਰੀ ਮੰਨਦੀ, I am totally agree with you. ਠੀਕ ਆ ਕਿ ਮੇਰਾ ਪ੍ਰਭਨੂਰ ਨੇ ਫਿਰ ਵੀ ਸਿੱਖ ਲਿਆ। ਪਰ ਪੁੱਤ ਇੱਕ ਚੀਜ਼ ਹਮੇਸ਼ਾ ਯਾਦ ਰੱਖਣੀ ਕਿ ਕੰਮ ਬੰਦੇ ਦੇ
ਕੰਮ ਆਉਂਦਾ ਹੈ ਜ਼ਿੰਦਗੀ ਦੇ ਵਿੱਚ।
ਤੇ ਨਾਲੇ ਉਹ ਕੀ ਹੁੰਦੇ ਆ ਬੰਦੇ ਦੇ ਕਰਮ।
ਕੀ ਕਰਮ, ਹਾਂ ਕਰਮ, ਮੈਂ ਭੁੱਲ ਗਈ ਸੀ।
ਕੰਮ ਬੰਦੇ ਦੇ ਕਰਮ ਹੁੰਦੇ ਆ।
ਕਰਮ ਹੁੰਦੇ ਆ।
ਇਸ ਲਈ ਕਿਸੇ ਵੀ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ, ਸਾਰੇ ਕੰਮ ਸਿੱਖਣੇ ਚਾਹੀਦੇ ਆ, ਠੀਕ ਆ?
ਠੀਕ ਹੈ।
ਮੰਮੀ, ਪ੍ਰਭ ਦੀਆਂ ਛੁੱਟੀਆਂ ਤਾਂ ਐਰਕੀ ਬੜੀਆਂ ਜ਼ਬਰਦਸਤ ਗਈਆਂ। ਪਹਿਲਾਂ ਮੈਂ ਚਾਹ ਬਣਾਉਣੀ ਸਿਖਾਈ ਆ, ਹੁਣ ਤੂੰ ਰੋਟੀਆਂ ਪਕਾਉਣੀਆਂ ਸਿਖਾਈ ਜਾਂਦੀ ਆ।
ਤੇ ਰੋਟੀਆਂ ਵੀ ਪਕਾਉਣੀਆਂ ਸਿੱਖੂਗੀ ਤੇ ਫੇਰ ਹੀ ਆਪਦੇ ਜੋਗੀ ਤਾਂ ਪਕਾਇਆ ਕਰੂਗੀ।
ਵੈਰੀ ਗੁੱਡ ਗਰਲ ਪੁੱਤ,
ਫਿਰ ਫਿਰ ਮੈਂ ਨੂਰਪੁਰੇ ਜਾ ਕੇ ਫਿਰ ਮਾਮੀ ਦੀ ਹੈਲਪ ਤਾਂ ਕਰਾ ਦਿਆ ਕਰੂੰ।
ਵੈਰੀ ਗੁੱਡ ਪੁੱਤ। ਜਿੰਨੀ ਛੋਟੀ ਉਮਰ 'ਚ ਬੰਦਾ ਕੰਮ ਸਿੱਖਣਾ ਸ਼ੁਰੂ ਕਰਦਾ ਨਾ, ਓਨਾ ਹੀ ਉਹਨੂੰ ਕੰਮ ਦਾ ਲਾਲਚ ਪੈਂਦਾ, ਓਨਾ ਹੀ ਉਹ ਹਾਰਡ ਵਰਕਿੰਗ ਬਣਦਾ। ਤੈਨੂੰ ਪਤਾ ਹੁਣ ਮੈਨੂੰ ਇੱਥੇ ਕੰਮ ਤੇ ਸਾਰੇ ਕਹਿ ਦਿੰਦੇ ਕਿ ਤੁਸੀਂ ਵਰਕਹੋਲਿਕ ਹੋ, ਕਿ ਮੈਨੂੰ ਸਿਰਫ ਕੰਮ ਕਰਨਾ ਹੀ ਚੰਗਾ ਲੱਗਦਾ। ਉਹ ਫਿਰ ਬੰਦੇ ਦਾ ਹਾਂ।
ਤੇ ਕੰਮ ਤਾਂ ਬੰਦੇ ਦੇ ਕਰਮ ਆ, ਕੰਮ ਤਾਂ ਕਰਨਾ ਚਾਹੀਦਾ ਏ।
ਤਾਈਓ ਮੈਨੂੰ ਚਾਹ ਤੇ ਰੋਟੀ ਬਣਾਉਣਾ ਵਧੀਆ ਲੱਗਦਾ।
ਜੇ ਆਪਾਂ ਮਿਹਨਤ ਜੇ ਆਪਾਂ ਮਿਹਨਤ ਕਰਾਂਗੇ ਤੇ ਮਿਹਨਤ ਦਾ ਫਲ ਤਾਂ ਲੱਗੂਗਾ ਹੀ।
ਔਰ ਨਾਲੇ ਪੁੱਤ ਕੱਲ ਨੂੰ ਰੋਟੀ ਪਾਣੀ ਬਣਾ ਕੇ ਹੀ ਖਾਣਾ।
ਹਾਂ, ਆਪਾਂ ਕਿਸੇ ਦੇ ਹੱਥ ਵੱਲੇ ਤਾਂ ਨਾ ਵੇਖਾਂਗੇ ਵੀ ਸਾਨੂੰ ਰੋਟੀ ਨਹੀਂ ਪਕਾਉਣੀ ਆਉਂਦੀ, ਕੀ ਕਰਨਾ ਹੁੰਦਾ।
ਨਾਲੇ ਮੈਨੂੰ ਚਾਹ ਤੇ ਰੋਟੀ ਬਣਾਉਣਾ ਵਧੀਆ ਲੱਗਦਾ।
Very good. ਪਤਾ ਪੁੱਤ, ਮੈਂ ਨਾ ਤੈਨੂੰ ਇੱਕ ਗੱਲ ਦੱਸਦੀ ਹਾਂ ਅੱਜ ਸੀ। ਮੈਂ ਨਾ ਗਈ ਇੱਥੇ ਕੈਨਬਰਾ ਸਕਵਰਕ ਤੇ ਗਈ, ਉੱਥੇ ਮੈਂ ਇਹੋ ਜਿਹੀਆਂ ਕੁੜੀਆਂ ਨੂੰ ਵੀ ਮਿਲੀ ਆ ਜਿਨ੍ਹਾਂ ਨੂੰ ਆਪਣੇ ਘਰੋਂ ਚਾਹ ਬਣਾਉਣੀ ਤੱਕ ਨਹੀਂ ਆਉਂਦੀ, ਪਲੱਸ ਟੂ ਕਰਕੇ ਇੱਥੇ ਆਈਆਂ ਹੋਈਆਂ, ਤੇਰੇ ਤੋਂ ਬਹੁਤ, ਹਾਂ ਤੇਰੇ ਤੋਂ ਬਹੁਤ ਵੱਡੀਆਂ ਵੱਡੀਆਂ, ਪਰ ਉਹਨਾਂ ਨੂੰ ਆਪਦਾ ਖਾਣਾ ਨਹੀਂ ਬਣਾਉਣਾ ਆਉਂਦਾ।
ਪੰਜਾਬੀ।
ਫਿਰ ਉਹਨਾਂ ਨੂੰ ਕੀ ਕਰਨਾ ਪੈਂਦਾ? ਲੋਕਾਂ ਦੇ ਨਾਲ ਰਹਿਣਾ ਪੈਂਦਾ, ਮਿੰਨਤਾਂ ਕਰਨੀਆਂ ਪੈਂਦੀਆਂ, ਉਹ ਉਹਨਾਂ ਤੋਂ ਪੈਸੇ ਐਕਸਟਰਾ ਚਾਰਜ ਕਰਦੇ ਆ ਵੀ ਖਾਣਾ ਬਣਾ ਕੇ ਦੇਣ ਦਾ।
ਸੇਕ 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 ਰੋਟੀ ਸੇਕ।
ਪਰ ਇਹ ਬਹੁਤ ਚੰਗੀ ਗੱਲ ਆ ਵੀ ਜੇ ਤੁਸੀਂ ਹੁਣੇ ਸਿੱਖੋਗੇ ਨਾ, ਐਟਲੀਸਟ ਬੇਟਾ ਕੱਲ ਨੂੰ ਤੁਸੀਂ ਆਪਦੀ ਰੋਟੀ ਬਣਾ ਕੇ ਜਿਹੜੀ ਹੈ ਨਾ ਖਾ ਸਕੋਗੇ।
ਦੂਜੇ ਪਾਸੇ, ਦੂਜੇ ਪਾਸੇ। ਉਹ ਤਾਂ ਆਪਦੀ ਪਕਾ ਕੇ ਹੀ ਖਾਣੀ ਪੈਣੀ ਪੁੱਤ, ਮੁੱਲ ਦੀ ਨਾ ਕਿੰਨਾ ਕੁ ਚਿਰ ਕਰ ਜੂ।
ਮੈਨੂੰ ਆ ਪੇੜੇ ਬਣਾਉਣੇ ਤੇ ਰੋਟੀ ਵੇਲਣੀ ਤੇ ਆਹ ਚੂਨਾ ਕਰਨਾ ਆਉਂਦਾ ਵਾ, ਬਸ ਆਹ ਨਹੀਂ ਆਉਂਦਾ ਸੀ, ਇਹ ਮੇਰੇ ਤੋਂ ਗਲਤ ਹੋ ਜਾਂਦਾ ਸੀ।
ਹੂੰ। ਤੇ ਹੁਣ ਅੱਜ ਆ ਗਿਆ, ਅੱਜ ਆ ਗਿਆ, ਵੇਖਿਆ ਕਿੱਡੀ ਸੋਹਣੀਆਂ ਫੁਲਾ ਫੁਲਾ ਕੇ ਰੋਟੀਆਂ ਲਾਉਂਦੀ ਪਈ ਪ੍ਰਭ। Very good girl. ਪੁੱਤ ਇਹੀ ਚੀਜ਼ਾਂ ਤਾਂ ਸਿੱਖਣੀਆਂ ਹੁੰਦੀਆਂ। ਸਾਨੂੰ ਵੀ ਨਾਨੀ ਐਂ ਕਹਿ ਕਹਿ ਕੇ ਕੰਮ ਕਰਾਉਂਦੀ ਹੁੰਦੀ ਸੀ, ਕੰਮ ਤਾਂ ਕਰਮ ਆ, ਕੰਮ ਤਾਂ ਕਰਮ ਆ, ਜਿਹਦੇ ਕਰਮ ਚੰਗੇ ਆ ਉਹਨੂੰ ਹੀ ਕੰਮ ਮਿਲਦਾ। ਨਾਨੀ ਸਾਨੂੰ ਹਮੇਸ਼ਾ ਇਹੀ ਗੱਲਾਂ ਸੁਣਾਉਂਦੀ ਹੁੰਦੀ।
ਤੇ ਗੱਲ ਸੱਚ ਹੀ ਆ, ਕਿਹੜਾ ਝੂਠ ਆ?
ਸੱਚੀ ਆ, ਕੋਈ ਝੂਠ ਤਾਂ ਗੱਲ ਹੈ ਨਹੀਂ ਕਿ ਨਾਨੀ ਦੀ ਕਹੀ ਸੱਚੀ ਆ, ਕੋਈ ਮਾੜੀ ਤਾਂ ਨਹੀਂ ਗੱਲ।
ਹਾਂ, ਔਰ ਦੇਖ ਲਾ ਮੈਨੂੰ, ਜਿਹੜੇ ਬੰਦੇ ਕੋਲ ਜਿੰਨਾ ਜ਼ਿਆਦਾ ਕੰਮ ਹੋਣਗੇ ਨਾ, that means ਉਹ ਬੰਦਾ ਓਨਾ ਹੀ ਸਕਸੈਸਫੁਲ ਆ।
ਨਹੀਂ, ਗੁਣ ਤਾਂ ਆਪਦੇ ਕੰਮ ਹੀ ਆਉਣੇ, ਕਿਸੇ ਦੇ ਕੰਮ ਤੇ ਨਹੀਂ ਆਉਣੇ। ਆਪਾਂ ਕਿਹੜਾ ਕਿਸੇ ਨੂੰ ਫੜਾ ਆਉਣੇ ਆ।
ਨਾਲੇ ਜੇ ਕੋਈ ਜੌਬ ਨਾ ਮਿਲੀ ਫਿਰ ਉੱਥੇ ਮਤਲਬ ਛੋਟਾ ਮੋਟਾ ਕੰਮ ਕਰਕੇ ਕਰ ਜਾਂਗੇ ਹਨਾ।
ਹਾਂ, ਪਰ ਬਾਬਾ ਜੀ ਇਹੋ ਜਿਹਾ ਸਮਾਂ ਨਾ ਲਿਆਵੇ, ਤੁਹਾਡੇ ਕੋਲ ਤਾਂ ਆਲਰੇਡੀ ਸਾਰਾ ਕੁਝ ਸੈਟਅਪ ਹੋਊਗਾ ਪੁੱਤ, ਪਰ ਫਿਰ ਸਟਿਲ ਚਾਹੇ ਜਿੰਨਾ ਮਰਜ਼ੀ ਪੈਸਾ ਆ ਜਾਏ, ਜਿੰਨੀ ਮਰਜ਼ੀ ਤਰੱਕੀ ਆ ਜਾਏ, ਰੋਟੀ ਤਾਂ ਆਪਦੀ ਬਣਾ ਕੇ ਹੀ ਖਾਣੀ ਪੈਣੀ ਆ, ਹਨਾ?
ਉਹ ਤਾਂ ਪਕਾ ਕੇ ਖਾਣੀ ਪੈਣੀ ਆ, ਉਹ ਤਾਂ ਪਕਾਏ ਬਗੈਰ ਸਰਨਾ ਹੀ ਨਹੀਂਗਾ।
ਗੁੱਡ ਗਰਲ। ਹੂੰ
ਜੇ ਆਪਾਂ ਨਹੀਂ ਰੋਟੀ ਪਕਾਉਣੀ ਨਾ ਆਊਗੀ ਤੇ ਫੇਰ?
ਹੂੰ
ਫੇਰ ਆਪਾਂ ਗਾਂਹ ਕੀ ਸਿਖਾ ਲਾਂਗੇ ਕਿਸੇ ਨੂੰ।
ਸਾਡਾ ਬਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਲੱਗਿਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੀ ਵਧੀਆ ਵਧੀਆ ਕੁਝ ਐਜੂਕੇਸ਼ਨਲ, ਕੁਝ ਹਾਸੇ ਖੇਡੀਆਂ ਵਾਲੇ ਤੇ ਲਾਈਫ ਲਰਨਿੰਗ ਵਾਲੇ ਵਧੀਆ ਵਧੀਆ ਬਲੌਗਸ ਜਿਹੜੇ ਆ ਉਹ ਲਿਆ ਕੇ ਲਿਆ ਸਕੀਏ। ਪਲੀਜ਼ ਸਾਨੂੰ ਆਪਣੇ ਕਮੈਂਟ ਤੇ ਸ਼ੇਅਰਸ ਕਰਕੇ ਜ਼ਰੂਰ ਅਪਰੀਸ਼ੀਏਟ ਕਰਿਆ ਕਰੋ। Thank you so much.